ਦੋਸਤੋ, ਆਪਣੇ ਪ੍ਰਧਾਨ ਮੰਤਰੀ ਸ੍ਰੀ ਸ੍ਰੀ ਨਰਿੰਦਰ ਮੋਦੀ ਜੀ ਖਿਲਾਫ ਮੈਂ ਪਹਿਲੀ ਵੀਡੀਓ ਪਾਉਣ ਜਾ ਰਿਹਾ। ਅੱਜ ਤੱਕ ਮੈਂ ਆਪਣੇ ਬੀਜੇਪੀ ਦਾ ਹੀ ਸਮਰਥਨ ਕੀਤਾ। ਗੱਲ ਕਰ ਇਹਨਾਂ ਦੀਆਂ ਕਰਤੂਤਾਂ ਦੇਖ ਕੇ ਨਾ ਹੁਣ ਮੈਨੂੰ ਪਾਉਣੀ ਪੈ ਰਹੀ ਆ। ਵੀਰ ਜੀ, ਗੱਲ ਆਇਆ ਕਿ ਟਰੰਪ ਤੋਂ ਮੋਦੀ ਨੇ ਨਵੇਂ ਮੰਤਰ ਸਿੱਖ ਲਏ। ਉਹ ਮੰਤਰ ਨੇ ਸਟੋਕ ਮਾਰਕੀਟ ਦੇ। ਇਹ ਥੱਲੇ ਸਾਰਾ ਮਾਲ, ਸਾਰੇ ਸ਼ੇਅਰ ਥੱਲਿਓਂ ਇੱਕ ਟਵੀਟ ਕਰਦੇ ਆ, ਲੋਕ ਧੜਾ ਧੜ ਖਰੀਦ ਲੈਂਦੇ ਆ। ਫਿਰ ਇੱਕ ਟਵੀਟ ਉਦੋਂ ਬਾਅਦ ਟਰੰਪ ਕਰਦਾਗਾ, ਲੋਕ ਧੜਾ ਧੜ ਵੇਚ ਦਿੰਦੇ ਆ। ਇਹਨਾਂ ਨੂੰ ਕਮਾਈ ਹੋਈ ਕਮਾਈ ਆ। ਇਹ ਸਟੋਕ ਮਾਰਕੀਟ ਨੂੰ ਆਪਦੀਆਂ ਉਂਗਲਾਂ ਤੇ ਨਚਾਉਂਦੇ ਆ ਤੇ ਆਪਣੇ ਹਿਸਾਬ ਨਾਲ ਚਲਾ ਰਹੇ ਆ। ਹੁਣ ਦੇਖੋ, ਕੱਲ ਮੋਦੀ ਜੀ ਨੇ ਟਵੀਟ ਕੀਤਾ, ਕਹਿੰਦੇ ਵੀ ਡੋਨਾਲਡ ਟਰੰਪ ਮਾਈ ਦੋਸਤ ਵਗੈਰਾ। ਮੈਂ ਸਾਰੀ ਉਹ ਕਟਿੰਗ ਟਵੀਟ ਦੀ ਇਹਦੇ ਵਿੱਚ ਪਾਉਂਗਾ ਵੀਡੀਓ ਦੇ ਵਿੱਚ, ਉਹ ਪੜ੍ਹ ਲਿਓ ਤੁਸੀਂ। ਤੇ ਲੋਕਾਂ ਨੇ ਮਾਲ ਖਰੀਦਿਆ ਤੇ ਉਸ ਤੋਂ ਬਾਅਦ ਕੀ ਹੋਇਆ? ਰਾਤ ਨੂੰ ਡੋਨਾਲਡ ਟਰੰਪ ਜੀ ਦੂਜੇ 24 ਘੰਟੇ ਬਾਅਦ ਟਵੀਟ ਕਰਦੇ ਆ, ਚਾਈਨਾ ਉੱਪਰ 130% ਟੈਰਿਫ, ਤੇ ਮਾਰਕੀਟ ਧੜੰਮ ਦੇਣੇ ਥੱਲੇ ਡਿੱਗੀ। ਯੂਐਸ ਮਾਰਕੀਟ ਜਮੇ ਬਿਲਕੁਲ ਕ੍ਰੈਸ਼ ਹੋ ਗਈ। ਸੋਮਵਾਰ ਨੂੰ ਪਤਾ ਨਹੀਂ ਕੀ ਹੋਊਗਾ ਇੰਡੀਅਨ ਸਟਾਕ ਮਾਰਕੀਟ ਦਾ। ਦੋਸਤੋ, ਇਹ ਨਵਾਂ ਮੰਤਰ ਆ ਜੋ ਮੋਦੀ ਜੀ ਨੇ, ਐਵੇਂ ਘਪਲਿਆਂ 'ਚ ਪੈਂਦੇ ਸੀਗੇ, ਉਧਰ ਇਹ ਚੋਂ ਖਾ ਲਿਆ ਕਮਿਸ਼ਨ, ਉਹ ਚੋਂ ਖਾ ਲਿਆ ਕਮਿਸ਼ਨ, ਇਹਨਾਂ ਨੂੰ ਲੋੜ ਹੀ ਨਹੀਂ। ਇਹ ਤਾਂ ਇਹਨਾਂ ਨੂੰ ਨਵਾਂ ਖੇਡਾ ਸ਼ੇਅਰ ਮਾਰਕੀਟ ਮਿਲੀ ਆ, ਜਿਹਦੇ ਵਿੱਚ ਟ੍ਰਿਲੀਅਨ dollar, ਬਿਲੀਅਨ ਟ੍ਰਿਲੀਅਨ ਕਮਾ ਰਹੇ ਆ ਇੱਕ ਟਵੀਟ ਦੇ ਸਿਰ ਤੇ। ਹੁਣ ਮੈਂ ਤੁਹਾਨੂੰ ਉਹ ਚਾਰਟ ਵੀ ਦਿਖਾਊਂਗਾ। ਦੇਖੋ, ਜਿੱਥੇ ਮੇਰੇ ਨਿਸ਼ਾਨ ਲੱਗੇ ਹੋਏ ਆ, ਥੱਲਿਓਂ ਮਾਲ ਖਰੀਦ ਲੈਂਦੇ ਆ, ਉੱਪਰ ਜਾ ਕੇ ਵੇਚ ਦਿੰਦੇ ਆ, ਥੱਲੇ ਖਰੀਦ ਲੈਂਦੇ ਆ, ਲੋਕਾਂ ਨੂੰ ਕਹਿੰਦੇ ਆ ਖਰੀਦੋ। ਇੱਕ ਤਰ੍ਹਾਂ ਦਾ ਗਵਾਰਾ ਬਣਾਤਾ ਸਟਾਕ ਮਾਰਕੀਟ। ਖਰੀਦੋ, ਪੰਪ ਕਰੀ ਜਾਂਦੇ ਆ, ਪੰਪ ਕਰੀ ਜਾਂਦੇ ਆ। ਜਦੋਂ ਮਨ ਕਰਦਾ ਉਹ ਸਾਰਿਆਂ ਨੂੰ ਚੁਕਾ ਕੇ ਮਾਲ, ਸਾਰਾ ਮਾਲ ਡੰਪ ਕਰ ਦਿੰਦੇ ਆ ਤੇ ਲੋਕ ਰੋਂਦੇ ਆ, ਕਰਲਾਉਂਦੇ ਆ, ਲੋਕਾਂ ਦਾ ਨੁਕਸਾਨ ਹੀ ਨੁਕਸਾਨ ਇਹਦੇ ਵਿੱਚ। ਦੋਸਤੋ, ਇਹ ਗੱਲ ਮੈਨੂੰ ਵਧੀਆ ਨਹੀਂ ਲੱਗੀ। ਇਹ ਜ਼ਿੰਮੇਵਾਰ ਕੁਰਸੀਆਂ ਤੇ ਬਹਿ ਕੇ ਇਹੋ ਜਿਹੀਆਂ ਕਰਤੂਤਾਂ ਖਿਡਾਉਣੀਆਂ ਨਾ ਇਹਨਾਂ ਨੇ, ਇਹ ਬਾਹਲਾ ਟਾਈਮ ਨਹੀਂ ਚੱਲਦੇ। ਇਹ ਦੇਖੀ ਜਦੋਂ ਜਾ ਵੜਨਗੇ, ਲੋਕ ਇਹਨਾਂ ਨੂੰ ਗਾਲਾਂ ਕੱਢਿਆ ਕਰਨਗੇ। ਟਵੀਟਾਂ ਦੇ ਸਿਰ ਤੇ ਸ਼ੇਅਰ ਮਾਰਕੀਟ ਚਲਾਉਂਦੇ ਆ, ਲੋਕਾਂ ਦੀ ਹੱਕ ਹਲਾਲ ਦੀ ਕਮਾਈ ਲਾਈ ਵੀ ਸਾਰੀ ਜਾਣੀ ਕਿ ਵੜ ਜਾਂਦੀ ਆ ਸਭ ਕਾਸੇ 'ਚ। ਚੰਗਾ ਬਾਈ ਵੀਰੇ, Geo scope ਦੇਖਦੇ ਰਿਹਾ ਕਰੋ ਇਹੋ ਜਿਹੀਆਂ ਤਾਜ਼ੀਆਂ ਤੇ ਸ਼ਾਰਟ ਵਾਸਤੇ।